ਜਿਨ ਐਸੀ ਜਾਣੀ, ਤਿਨ ਕੋ ਮਿਲਬੋ ਸਾਰੰਗ ਪਾਣੀ। ਉਹ ਸੰਤ ਜਨ ਵੀ ਧੰਨ ਨੇ ਜਿਨ੍ਹਾਂ ਨੇ ਇਸ ਅਸਲੀਅਤ ਨੂੰ ਜਾਣਿਆ ਕਿ ਕਿ ਤਿੰਨੇ ਪੂਜਨੀਕ ਨੇ, ਗੋਪਾਲ, ਗੁਰੂ ਤੇ ਅੰਨ। ਇਹਨਾਂ ਚਾਰਾਂ ਨੂੰ ਬਰਾਬਰੀ ਦੇ ਦਿੱਤੀ ਹੈ ਭਗਤ ਕਬੀਰ ਨੇ। ਧੰਨ ਹੋਏ ਸੰਤ ਜਿਨ ਐਸੀ ਜਾਣੀ, ਤਿਨ ਕੋ ਮਿਲਬੋ ਸਾਰੰਗ ਪਾਣੀ। ਤਨ ਭੋਜਨ ਹੈ। ਜੀਵਨ ਭਰ ਅਗਰ ਕੋਈ ਰਿਜ਼ਕ ਦੀ ਤਲਾਸ਼ ਦੇ ਚ ਵੀ ਆਪਣੀ ਜ਼ਿੰਦਗੀ ਬਤੀਤ ਕਰ ਗਿਆ, ਤਾਂ ਇਹਦੇ ਕੋਲ ਕੇਵਲ ਸਰੀਰਕ ਜੀਵਨ ਸੀ, ਮਾਨਸਿਕ ਨਹੀਂ ਸੀ। ਤੇ ਸਰੀਰਕ ਜੀਵਨ ਤੇ ਪਸ਼ੂਆਂ ਕੋਲ ਵੀ ਹੈ, ਦਿਨ ਭਰ ਉਹ ਵੀ ਰਿਜ਼ਕ ਦੀ ਤਲਾਸ਼ ਕਰਦੇ ਨੇ। ਇਹ ਮਨੁੱਖ ਪਸ਼ੂਆਂ ਤੋਂ ਉੱਚਾ ਨਹੀਂ ਹੈ, ਗੁਸਤਾਖੀ ਮਾਫ। ਇਹ ਮਨੁੱਖ ਕੋਈ ਪਸ਼ੂਆਂ ਨਾਲੋਂ ਮਹਾਨ ਨਹੀਂ। ਸਾਰਾ ਦਿਨ ਦਾਣਾ ਦੁਣਕਾ ਪੰਛੀ ਵੀ ਲੱਭਦੇ ਨੇ, ਜੰਗਲ ਦੇ ਸਾਰਾ ਦਿਨ ਰਿਜ਼ਕ ਚੌਪਾਏ ਜਾਨਵਰ ਵੀ ਲੱਭਦੇ ਨੇ। ਕੀ ਹੋਇਆ ਤੂੰ ਦਿਨ ਭਰ ਰੋਟੀ ਲੱਭਦਾ ਰਿਹਾ, ਇਹਦੇ ਨਾਲ ਤੇਰੀ ਮਹਾਨਤਾ ਥੋੜੀ ਹੈ। ਪੰਛੀ ਵੀ ਲੱਭਦੇ ਨੇ, ਕੀੜੀਆਂ ਵੀ ਲੱਭਦੀਆਂ ਨੇ ਆਪਣਾ ਰਿਜ਼ਕ, ਕੀੜੇ ਵੀ ਲੱਭਦੇ ਨੇ, ਮਕੌੜੇ ਵੀ ਲੱਭਦੇ ਨੇ, ਪੰਛੀ ਵੀ ਲੱਭਦੇ ਨੇ, ਪਸ਼ੂ ਵੀ ਲੱਭਦੇ ਨੇ। ਇਹ ਜ਼ਿੰਦਗੀ ਤੇ ਉਹਨਾਂ ਕੋਲ ਵੀ ਹੈ, ਕੀ ਹੋਇਆ ਤੇਰੇ ਕੋਲ ਹੈ? ਮਨੁੱਖ ਦੀ ਸਾਰੀ ਭੱਜ ਦੌੜ ਅਗਰ ਰਿਜ਼ਕ ਦੇ ਆਲੇ ਦੁਆਲੇ ਹੈ, ਤਾਂ ਇਹ ਮਨੁੱਖ ਕੋਈ ਪਸ਼ੂਆਂ ਤੋਂ ਉੱਚਾ ਨਹੀਂ ਹੈ, ਗੁਸਤਾਖੀ ਮਾਫ। ਅੱਜ ਮਨੁੱਖ ਜਿਤਨਾ ਭੋਜਨ ਦੇ ਨੇੜੇ ਹੈ, ਪਹਿਲੇ ਨਹੀਂ ਸੀ। ਅੱਜ ਜਿਤਨਾ ਮਨੁੱਖ ਭਜਨ ਤੋਂ ਦੂਰ ਹੈ, ਪਹਿਲੇ ਨਹੀਂ ਸੀ, ਪਹਿਲੇ ਨਹੀਂ ਸੀ। ਅੱਜ ਜਿਤਨਾ ਮਨੁੱਖ ਪਦਾਰਥ ਦੇ ਨੇੜੇ ਹੈ, ਪਹਿਲੇ ਨਹੀਂ ਸੀ। ਅੱਜ ਜਿਤਨਾ ਮਨੁੱਖ ਪਰਮਾਤਮਾ ਤੋਂ ਦੂਰ ਹੈ, ਪਹਿਲੇ ਨਹੀਂ ਸੀ। ਅੱਜ ਜਿਤਨਾ ਮਨੁੱਖ ਨੇ ਪਦਾਰਥਾਂ ਨੂੰ ਜਿਤਨਾ ਆਪਣੇ ਅਨੁਕੂਲ ਕਰ ਲਿਆ ਹੈ, ਪਹਿਲੇ ਪਦਾਰਥ ਇਸ ਦੇ ਅਨੁਕੂਲ ਇਤਨੇ ਨਹੀਂ ਸਨ। ਅੱਜ ਜਿਤਨਾ ਇਹ ਪਰਮਾਤਮਾ ਦੇ ਪ੍ਰਤੀਕੂਲ ਚੱਲ ਰਿਹਾ ਹੈ, ਪਹਿਲੇ ਨਹੀਂ ਚੱਲਦਾ, ਇਤਨਾ ਨਹੀਂ ਸੀ। ਭਾਰਤ ਦੇ ਵਿੱਚ ਕਦਮ ਕਦਮ ਤੇ ਮੰਦਰ ਬਣੇ ਉਸ ਜ਼ਮਾਨੇ 'ਚ ਜਦ ਮਨੁੱਖ ਦਾ ਮਨ ਪਰਮਾਤਮਾ ਦੇ ਅਨੁਕੂਲ ਸੀ। ਧਰਮ ਗ੍ਰੰਥਾਂ ਦੀ ਰਚਨਾ ਹੋਈ, ਕਦਮ ਕਦਮ ਤੇ ਮੰਦਰ ਬਣੇ, ਆਸ਼ਰਮ ਬਣੇ, ਤੀਰਥ ਬਣੇ। ਹੈਰਾਨਗੀ ਹੋਈ, ਜੈਸੇ ਪ੍ਰਤੀਕੂਲ ਹੋਇਆ ਥੀਏਟਰ ਬਣੇ, ਕਲੱਬ ਬਣੇ, ਵੈਸ਼ਿਆਲੇ ਬਣੇ, ਸ਼ਰਾਬਖਾਨੇ ਬਣੇ, ਔਰ ਇਸ ਤੋਂ ਇਲਾਵਾ ਅਯਾਸ਼ੀ ਦੇ ਅੱਡੇ ਬਣੇ। ਇਹੀ ਕੁਝ ਬਣੇ ਨੇ। ਬੇਰੌਣਕ ਹੋ ਗਏ ਮੰਦਰ, ਹੁਣ ਧਰਮ ਗ੍ਰੰਥਾਂ ਦਾ ਜਨਮ ਨਹੀਂ ਆਉਂਦਾ, ਹੁਣ ਫਹਿਸ਼ ਕਿਤਾਬਾਂ ਦਾ ਜਨਮ ਆਉਂਦਾ ਹੈ, ਜਿਨਸੀਆਤ ਨਾਲ ਭਰੀਆਂ ਹੋਈਆਂ ਕਹਾਣੀਆਂ ਦਾ ਜਨਮ ਆਉਂਦਾ ਹੈ। ਹੁਣ ਘਰ ਘਰ ਦੇ ਵਿੱਚ ਫਿਲਮੀ ਮੈਗਜ਼ੀਨ ਪੜ੍ਹੇ ਜਾਂਦੇ ਨੇ। ਹੁਣ ਘਰ ਘਰ ਦੇ ਵਿੱਚ ਗੰਦਾ ਸਾਹਿਤ ਪੜ੍ਹਿਆ ਜਾਂਦਾ ਹੈ, ਗੰਦਾ ਲਿਟਰੇਚਰ ਪੜ੍ਹਿਆ ਜਾਂਦਾ ਹੈ। ਹੁਣ ਕਦਮ ਕਦਮ ਦੇ ਉੱਤੇ ਮਨੁੱਖ ਫਹਿਸ਼ੀ ਲਿਟਰੇਚਰ ਨੂੰ ਜਨਮ ਦੇ ਰਿਹਾ ਹੈ। ਉਹ ਜ਼ਮਾਨਾ ਲੰਘ ਗਿਆ, ਇੱਕ ਸੌ ਅੱਠ ਉਪਨਿਸ਼ਦਾਂ, ਚਾਰ ਵੇਦ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ, ਹਜ਼ਾਰਾਂ ਭਗਤਾਂ ਦੇ ਬੋਲ ਕਿਤਾਬਾਂ ਦੇ ਰੂਪ ਵਿੱਚ ਖੋ ਗਈ ਗੱਲ। ਅੱਜ ਤੇ ਰੋਜ਼ ਫਿਲਮੀ ਮੈਗਜ਼ੀਨ ਨਵੇਂ ਤੋਂ ਨਵੇਂ ਛਪਦੇ ਨੇ, ਵਿਕਦੇ ਨੇ ਔਰ ਮਨੁੱਖ ਪੜ੍ਹਦੇ ਨੇ। ਅੱਜ ਮਨੁੱਖ ਦੀ ਲਾਇਬ੍ਰੇਰੀ ਦਾ ਸ਼ਿੰਗਾਰ ਧਰਮ ਗ੍ਰੰਥ ਨਹੀਂ ਨੇ, ਫਹਿਸ਼ ਲਿਟਰੇਚਰ ਹੈ ਜਾਂ ਕਹਾਣੀਆਂ ਨੇ, ਨਾਵਲ ਨੇ। ਮੈਂ ਫਿਰ ਦੁਹਰਾਵਾਂ, ਅੱਜ ਜਿਤਨਾ ਮਨੁੱਖ ਰੋਟੀ ਦੇ ਨੇੜੇ ਹੈ, ਪਹਿਲੇ ਨਹੀਂ ਸੀ। ਅੱਜ ਮਨੁੱਖ ਜਿਤਨਾ ਪਰਮਾਤਮਾ ਤੋਂ ਦੂਰ ਹੈ, ਪਹਿਲੇ ਨਹੀਂ ਸੀ। ਧੰਨ ਉਹ।